ਦੇਖ, ਉਹਨੇ ਆਖਿਆ, ਆਂਹਦਾ ਜੀ ਬੱਚਿਆਂ ਦਾ ਸੁਭਾਅ ਹੁੰਦਾ, ਇੱਥੇ ਖੇਡਦਾ ਹੋਊਗਾ, ਆ ਜਾਂਦਾ, ਬੱਚਿਆਂ ਦਾ ਸੁਭਾਅ ਹੁੰਦਾ ਬੱਚਿਆਂ ਨੂੰ। ਆਂਹਦਾ ਫਿਰ ਮਾਰ ਆਵਾਜ਼। ਦੇਖੋ ਜੀ, ਕੱਲਾ ਪੁੱਤ, ਹੁਣ ਆਵਾਜ਼ ਕਿੱਥੇ ਵੱਜੇ? ਅੱਖਾਂ 'ਚੋਂ ਪਾਣੀ ਆ ਗਿਆ, ਅੱਖਾਂ 'ਚੋਂ ਪਾਣੀ ਆ ਗਿਆ, ਰੋਣ ਲੱਗ ਗਿਆ। ਆਂਹਦਾ ਉੱਥੇ ਆਵਾਜ਼ ਨਾ ਗੁਰੂ ਜੀ ਜਾਵੇ ਜਿੱਥੇ ਮੇਰਾ ਲਾਲ ਗਿਆ। ਸ਼ਬਦ ਲਾਉਂਦੇ ਹੁੰਦੇ ਆ ਵਾਜੇ ਤੇ ਧਾਰਨਾ। ਹਾਂ, ਆਵਾਜ਼ ਮਾਰਿਆ, ਉਹ ਆਂਹਦਾ ਉੱਠਿਆ ਫਿਰ, ਆਂਹਦਾ ਸੰਮਣਾ, ਸੰਗਤ ਆਈ ਹੋਵੇ ਵਿਹੜੇ ਵਿੱਚ ਤੇ ਪੁੱਤ ਕਿਤੇ ਚਲਾ ਜਾਊਗਾ? ਆ ਉੱਠਿਆ ਅਰਜਨ ਦੇਵ ਜੀ, ਆਂਹਦਾ ਉੱਠੋ, ਤੇ ਆਂਹਦਾ ਸੀ ਸੰਗਤ ਆਵੇ ਤੇ ਹੋਰ ਆਵੇ, ਉੱਠ ਕਰ ਸੇਵਾ। ਉੱਠ ਕੇ ਸਾਧ ਸੰਗਤ ਜੀ ਸੇਵਾ ਚ ਲਾਤਾ। ਕੋਈ ਹੋਰ ਦੁਨੀਆ ਤੇ ਕੌਣ ਸੀ ਉਹਨੂੰ ਤਵੀਆਂ ਤੇ ਬਹਾਉਣ ਵਾਲਾ? ਉਹ ਤਾਂ ਇੱਕ ਇਤਿਹਾਸ ਬਣਾਉਣਾ ਸੀ, ਇਤਿਹਾਸ ਰਚਿਆ। ਫਿਰ ਜੀ ਜਦੋਂ ਵਿਦਾਊਗੀ ਦਿੱਤੀ, ਸੰਮਣ ਆਂਹਦਾ ਜੀ ਮੈਂ ਤਾਂ ਕਿਤੇ ਅੰਮ੍ਰਿਤਸਰ ਵੀ ਨਹੀਂ ਗਿਆ ਤੁਹਾਡੇ ਕੋਲੇ, ਤੇ ਇੰਨਾ ਤੁਸੀਂ ਕਿਰਪਾ ਕਿਵੇਂ ਕਰੀ? ਅੱਜ ਤੱਕਰ ਕੋਈ ਜਿਉਂਦਾ ਪੁੱਤ ਨਹੀਂ ਕਰਿਆ ਮਰਿਆ ਕਿਸੇ ਦਾ, ਮੇਰਾ ਜਿਉਂਦਾ ਪੁੱਤ ਕਰਿਆ। ਉਹ ਆਂਹਦਾ ਸੰਮਣਾ, ਤੇਰੇ ਮੇਰੇ ਪ੍ਰੇਮ ਦਾ ਰਸਤਾ, ਪ੍ਰੇਮ ਦਾ ਰਿਸ਼ਤਾ। ਤੇ ਜੇ ਆਂਹਦਾ ਹੁੰਦਾ ਹੁੰਦਾ ਮਾਇਆ ਨਾ ਹੁੰਦਾ, ਆਂਹਦਾ ਰਾਵਣ ਕਿਹੜੇ ਘੱਟ ਸੀ, ਉੱਥੇ ਰਾਵਣ ਦੀਆਂ ਤੁਕਾਂ ਪਾਈਆਂ ਉਹਦੇ ਵਿਹੜੇ ਵਿੱਚ, ਵਿਹੜੇ ਵਿੱਚ। ਸਾਧ ਸੰਗਤ ਜੀ, ਉਹਨੂੰ ਕੋਈ ਨਹੀਂ ਸੀ ਤਵੀਆਂ ਤੇ ਬਹਾਉਣ ਵਾਲਾ, ਉਹ ਤਾਂ ਇੱਕ ਆਪਾਂ ਨੂੰ ਇਤਿਹਾਸ ਬਣਾਇਆ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਿਆਰੇ।